ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਗਰੀਬਾਂ ਦੇ ਹੱਕਾਂ ਨੂੰ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਗਰੀਬਾਂ ਨੂੰ ਲੁੱਟਣਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਮਜ਼ਦੂਰਾਂ ਨੂੰ ਲੁੱਟਣਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਮਜ਼ਦੂਰਾਂ ਦੇ ਹੱਕਾਂ ਨੂੰ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਮਜ਼ਦੂਰਾਂ ਦੇ ਹੱਕਾਂ ਨੂੰ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਮਜ਼ਦੂਰਾਂ ਦਾ ਪ੍ਰਬੰਧ ਕਰੋ। ਬੰਦ ਕਰੋ, ਬੰਦ ਕਰੋ। ਮਜ਼ਦੂਰਾਂ ਦੇ ਹੱਕਾਂ ਨੂੰ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਗਰੀਬਾਂ ਦੇ ਹੱਕਾਂ ਨੂੰ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਗਲੀ ਗਲੀ ਮੇਂ ਸ਼ੋਰ ਹੈ। ਗਰੀਬਾਂ ਦੇ ਹੱਕਾਂ ਨੂੰ ਲਾਗੂ ਕਰੋ।
ਪੰਜਾਬ ਸਰਕਾਰ ਚੋਰ ਹੈ।
ਡਾਕਟਰ ਅੰਬੇਡਕਰ ਸਾਹਿਬ, ਤੇਰੀ ਸੋਚ ਤੇ। ਮਨਰੇਗਾ ਮਜ਼ਦੂਰ ਜਿੰਦਾਬਾਦ, ਨਰੇਗਾ ਮਜ਼ਦੂਰ ਜਿੰਦਾਬਾਦ। ਨਰੇਗਾ ਸਰਕਾਰ ਜਿੰਦਾਬਾਦ। ਨਰੇਗਾ ਸਰਕਾਰ ਮੁਰਦਾਬਾਦ। ਪੰਜਾਬ ਮਜ਼ਦੂਰਾਂ ਦੇ ਹੱਕਾਂ ਨੂੰ ਲਾਗੂ ਕਰੋ। ਮਜ਼ਦੂਰਾਂ ਦੇ ਹੱਕਾਂ ਨੂੰ ਲਾਗੂ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਭਾਈ ਸਰਕਾਰ ਹਾਏ, ਪਿੱਟੋ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਨਰੇਗਾ ਪ੍ਰਸ਼ਾਸਨ ਮੁਰਦਾਬਾਦ! ਨਰੇਗਾ ਪ੍ਰਸ਼ਾਸਨ। ਇਹ ਵੀ ਚੋਰ, ਇਹ ਵੀ ਚੋਰ। ਇਹ ਵੀ ਚੋਰ, ਇਹ ਵੀ ਚੋਰ। ਫੇਰ ਕਹੇਗੀ ਖਾੜਕੂ ਜੰਮੇ। ਫੇਰ ਕਹੇਗੀ ਖਾੜਕੂ ਜੰਮੇ।
ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਹੈਲੋ ਸਾਥੀਓ, ਦਰੀਆਂ ਕੱਢ ਲਓ ਤੇ ਆਪਾਂ ਵਿਛਾਉਣੀਆਂ ਇੱਥੇ ਕੀ ਵਿਛਾਉਣੀਆਂ। ਬੇਨਤੀ ਹੈ ਕਿ ਵੇਖੋ, ਕੋਈ ਗਰਮੀ ਨਹੀਂ ਹੈਗੀ, ਆ ਜਾਓ। ਐਵੇਂ ਨਹੀਂ, ਐਵੇਂ ਨਹੀਂ, ਐਵੇਂ ਨਹੀਂ। ਮੇਰੀ ਬੇਨਤੀ ਆ, ਇੱਥੇ ਆਓ ਸਾਰੇ ਸਾਡੇ ਮੇਰੇ ਕੋਲ ਹੋਣਗੇ ਇਸ ਤਰ੍ਹਾਂ। ਨਹੀਂ, ਇੱਥੇ ਵਿਛਾ ਲਓ, ਠੀਕ ਆ। ਆਪਾਂ ਗੱਡੀ ਨਾਲ।
ਮੁਰਦਾਬਾਦ!
ਹਾਂ, ਇੱਧਰ ਆਓ।
ਮਜ਼ਦੂਰੀ ਵੀ ਆ। ਅੱਜ ਵੀ ਤੁਸੀਂ ਇਹ ਸਮਝ ਲਓ ਕਿ ਅੱਜ ਵੀ ਅਸੀਂ ਮਜ਼ਦੂਰ ਆ ਤੇ ਕੰਮ ਤੇ ਲੱਗੇ ਹੋਏ ਆ। ਕੋਈ ਇੰਨੀ ਗਰਮੀ ਨਹੀਂ ਹੈਗੀ। ਮੇਰੀ ਬੇਨਤੀ ਆ ਕਿ ਸਭ ਤੋਂ ਪਹਿਲਾਂ ਸਾਨੂੰ ਲੋੜ ਸੀਗੀ ਅੱਜ ਦੇ ਜਿਹੜੇ ਮੰਗ ਪੱਤਰ ਦੀ। ਮੰਗ ਪੱਤਰ ਕਿਹਨਾਂ ਕੋਲ ਹੈਗਾ, ਉਹਨਾਂ ਨੂੰ ਬੇਨਤੀ ਹੈ ਕਿ ਉਹ ਮੰਗ ਪੱਤਰ ਲੈ ਕੇ ਆਉਣ, ਨਹੀਂ ਕੁਛ ਨਾਮ ਪੱਤਰ।
ਬਣਾ ਵੀਡੀਓ।
ਰਾਜੇ, ਦਰੀਆਂ ਰਹਿ ਕਿੱਥੇ ਗਈਆਂ?
ਬਣਾ ਵੀਡੀਓ। ਆਇਆ।
ਪਰ ਕੰਮ ਨਿਕੰਮੇ।
ਬਹਿ ਜਾ ਬਾਈ, ਬਹਿ ਜਾ, ਤੂੰ ਵੀ ਬਹਿ ਜਾ ਇੱਥੇ, ਇੱਥੇ ਹੀ ਬਹਿ ਜਾ।
ਇਨਕਲਾਬ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਾਏ, ਹਾਏ, ਹਾਏ। ਹਾਏ, ਹਾਏ, ਹਾਏ। ਜਿੰਦਾਬਾਦ, ਜਿੰਦਾਬਾਦ। ਜੇਲ੍ਹਾਂ ਤੋਂ ਨਹੀਂ ਡਰਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਇੱਥੇ ਹੀ ਬਹਿ ਜਾਓ ਭਾਵੇਂ।
ਹਮਾਰਾ ਨਾਰਾ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ।
ਉਹ ਦਰੀਆਂ ਲੈਣ ਗਿਆ, ਦਰੀ ਵਿਛਾ ਲਿਓ ਚੰਗਾ, ਗਏ ਆ ਦਰੀਆਂ ਲੈਣ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੰਵਿਧਾਨ 'ਚ ਲਿਖਿਆ ਸੀ ਕਿ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ।